ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਅੱਜ ਦੀ ਸਟੋਰੀ ਮਾਂ ਤੇ ਧੀ ਦੀ ਇੱਕ ਛੋਟੀ ਜਿਹੀ ਸਟੋਰੀ ਹੈ। ਮੈਂ ਆਸ ਕਰਾਂਗੀ ਕਿ ਤੁਸੀਂ ਇਸ ਸਟੋਰੀ ਨੂੰ ਬਹੁਤ ਜ਼ਿਆਦਾ ਪਿਆਰ ਦਿਓਗੇ। ਇਹ ਸਟੋਰੀ ਉਸ ਸਮੇਂ ਸ਼ੁਰੂ ਹੁੰਦੀ ਹੈ ਜਦੋਂ ਇੱਕ ਨਵੀਂ ਵਿਆਹੀ ਕੁੜੀ ਆਪਣੀ ਮਾਂ ਦੇ ਨਾਲ ਵੂਮੈਨ ਸੈੱਲ ਦੇ ਦਫ਼ਤਰ ਆਪਣੇ ਪਤੀ ਅਤੇ ਸਹੁਰਿਆਂ ਦੇ ਖਿਲਾਫ ਸ਼ਿਕਾਇਤ ਕਰਨ ਲਈ ਜਾਂਦੀ ਹੈ। ਇੰਚਾਰਜ ਉਸ ਨੂੰ ਸਵਾਲ ਪੁੱਛਦੀ ਹੈ ਕਿ ਤੁਹਾਡਾ ਪਤੀ ਤੁਹਾਨੂੰ ਮਾਰਦਾ ਕੁੱਟਦਾ ਹੈ? ਕੁੜੀ ਵੱਲੋਂ ਅੱਗੋਂ ਜਵਾਬ ਦਿੱਤਾ ਜਾਂਦਾ ਹੈ, ਜੀ ਨਹੀਂ। ਇੰਚਾਰਜ ਉਸ ਤੋਂ ਫਿਰ ਸਵਾਲ ਪੁੱਛਦੀ ਹੈ ਕਿ ਉਹਨਾਂ ਦੇ ਘਰ ਵਿੱਚ ਤੁਹਾਨੂੰ ਕੋਈ ਖਾਣ ਤੇ ਪਹਿਨਣ ਵਰਗੀ ਪਰੇਸ਼ਾਨੀ ਹੈ? ਕੁੜੀ ਵੱਲੋਂ ਫਿਰ ਜਵਾਬ ਦਿੱਤਾ ਜਾਂਦਾ ਹੈ, ਜੀ ਨਹੀਂ। ਇੰਚਾਰਜ ਫਿਰ ਸਵਾਲ ਪੁੱਛਦੀ ਹੈ ਕਿ ਉਹ ਜਾਂ ਉਸਦੇ ਘਰ ਵਾਲੇ ਤੁਹਾਨੂੰ ਕੁਝ ਲਿਆਉਣ ਲਈ ਕਹਿੰਦੇ ਨੇ? ਕੁੜੀ ਵੱਲੋਂ ਫਿਰ ਉਹੀ ਜਵਾਬ ਦਿੱਤਾ ਜਾਂਦਾ ਹੈ, ਜੀ ਨਹੀਂ। ਐਨੇ ਕੁ ਸਵਾਲਾਂ ਦੇ ਜਵਾਬਾਂ ਤੋਂ ਸੰਤੁਸ਼ਟ ਇੰਚਾਰਜ ਮੈਡਮ ਕੁੜੀ ਨੂੰ ਕੁਝ ਕਹਿਣ ਹੀ ਲੱਗੀ ਸੀ ਕਿ ਉਸਦੀ ਮਾਂ ਬੋਲ ਪਈ, ਮੇਰੀ ਧੀ ਬਹੁਤ ਪਰੇਸ਼ਾਨ ਰਹਿੰਦੀ ਹੈ ਜੀ, ਉਹ ਸਾਰਾ ਟੱਬਰ ਮਿਲ ਕੇ ਉਸਨੂੰ ਤੰਗ ਕਰਦੇ ਰਹਿੰਦੇ ਨੇ। ਫਿਰ ਇੰਚਾਰਜ ਮੈਡਮ ਨੇ ਪੁੱਛਿਆ, ਭੈਣ ਜੀ, ਕੀ ਤੁਸੀਂ ਘਰ ਵਿੱਚ ਦਹੀਂ ਜਮਾਉਂਦੇ ਹੋ? ਤਾਂ ਕੁੜੀ ਦੀ ਮਾਂ ਨੇ ਕਿਹਾ, ਹਾਂਜੀ। ਕੁੜੀ ਦੀ ਮਾਂ ਬੋਲੀ। ਇੰਚਾਰਜ ਨੇ ਕਿਹਾ, ਜਦੋਂ ਦਹੀਂ ਜਮਾਉਂਦੇ ਹੋ ਤਾਂ ਵਾਰ-ਵਾਰ ਦਹੀਂ ਨੂੰ ਉਂਗਲੀ ਮਾਰ ਕੇ ਵੇਖਦੇ ਰਹਿੰਦੇ ਹੋ? ਕੁੜੀ ਦੀ ਮਾਂ ਨੇ ਕਿਹਾ, ਜੀ, ਜੇ ਵਾਰ-ਵਾਰ ਉਂਗਲੀ ਮਾਰ ਕੇ ਵੇਖਾਂਗੀ ਤਾਂ ਦਹੀਂ ਕਿਵੇਂ ਜੰਮੂਗਾ, ਉਹ ਤਾਂ ਖਰਾਬ ਹੋ ਜਾਊਗਾ। ਤਾਂ ਇੰਚਾਰਜ ਮੈਡਮ ਨੇ ਕਿਹਾ, ਤਾਂ ਭੈਣ ਜੀ, ਵਿਆਹ ਤੋਂ ਪਹਿਲਾਂ ਤੁਹਾਡੀ ਧੀ ਦੁੱਧ ਸੀ, ਫਿਰ ਇਸ ਨੂੰ ਵਿਆਹ ਦਾ ਜਾਗ ਲਾਇਆ ਗਿਆ, ਹੁਣ ਇਸਨੇ ਸਹੁਰੇ ਘਰ ਵਿੱਚ ਜੰਮ ਕੇ ਦਹੀਂ ਬਣਨਾ। ਜੇ ਤੁਸੀਂ ਹੁਣ ਵਾਰ-ਵਾਰ ਉਂਗਲੀ ਮਾਰੋਗੇ ਤਾਂ ਸਹੁਰੇ ਘਰ ਵਸੇਗੀ ਕਿਵੇਂ? ਹਾਂਜੀ ਦੋਸਤੋ, ਇਸ ਸਟੋਰੀ ਦੇ ਵਿੱਚ ਇੰਚਾਰਜ ਨੇ ਜੋ ਕਿਹਾ ਤੁਸੀਂ ਸਮਝ ਹੀ ਗਏ ਹੋਵੋਗੇ। ਇਸ ਸਟੋਰੀ ਦੇ ਵਿੱਚ ਧੀ ਨੂੰ ਕੋਈ ਤਕਲੀਫ ਨਹੀਂ, ਪਰ ਉਸਦੀ ਮਾਂ ਦੁਆਰਾ ਕਿਹਾ ਗਿਆ ਕਿ ਉਸਦੀ ਧੀ ਨੂੰ ਬਹੁਤ ਤੰਗ ਕੀਤਾ ਜਾਂਦਾ। ਇਸ ਵਿੱਚ ਅਸੀਂ ਇਹ ਕਹਿ ਸਕਦੇ ਹਾਂ, ਇੱਕ ਮਾਂ ਹੀ ਹੁੰਦੀ ਹੈ ਜੋ ਆਪਣੀ ਧੀ ਨੂੰ ਸਹੀ ਸਿੱਖਿਆ ਵੀ ਦੇ ਸਕਦੀ ਹੈ ਤੇ ਬੁਰੀ ਵੀ। ਮਾਂ ਦਾ ਰੋਲ ਧੀ ਦੀ ਜ਼ਿੰਦਗੀ ਵਿੱਚ ਬਹੁਤ ਵੱਡਾ ਹੁੰਦਾ ਹੈ। ਮੈਂ ਆਸ ਕਰਾਂਗੀ ਅੱਜ ਦੀ ਇਹ ਸਟੋਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਮੇਰੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰਨਾ ਨਾ ਭੁੱਲਣਾ। ਧੰਨਵਾਦ ਜੀ।